ਸਿੰਗਰਸ ਐਜੂਕੇਸ਼ਨ ਤੇ ਗਾਣੇ ਗਾਉਣ।
ਬਿਲਕੁਲ।
ਅੱਛਾ, ਮੈਂ ਹੁਣ ਤੁਹਾਡੇ ਪੋਡਕਾਸਟ ਤੇ ਸਿੰਗਰਸ ਨੂੰ ਬੇਨਤੀ ਕਰਦਾ, environment ਤੇ ਗਾਣੇ ਗਾਉਣ, ਪੌਦੇ ਲਾਉਣ ਤੇ ਗਾਣੇ ਗਾਉਣ। ਫਰਕ ਕਿਉਂ ਨਹੀਂ ਪੈਂਦਾ? ਦੇਖੋ, ਮੈਂ ਦੱਸਦਾ। ਦਿਲਜੀਤ ਨੇ ਦਰਖਤ ਲਾਉਣ ਤੇ ਗਾਣਾ ਗਾਤਾ, ਹੁਣ ਮੈਂ ਕੀ ਕਰੂੰਗਾ? ਮੈਂ ਦਿਲਜੀਤ ਦਾ ਫੈਨ ਆ, ਮੈਂ ਹੁਣ ਦਰਖਤ ਲਾ ਕੇ ਰੀਲ ਬਣਾ ਕੇ ਦਿਲਜੀਤ ਨੂੰ ਮੈਂ ਟੈਗ ਕਰੂੰਗਾ। ਠੀਕ ਆ, ਮੇਰੀ ਰੀਲ ਤੇ ਦਿਲਜੀਤ ਨੇ ਕਲਿੱਕ ਕਰਤਾ, ਮੇਰੀ ਬੱਲੇ ਬੱਲੇ ਆ, ਮੈਂ ਖੁਸ਼ ਹਾਂ, ਪਰ ਉਹ ਦਰਖਤ ਲੱਗ ਗਿਆ। ਹਾਂਜੀ, ਐਵੇਂ ਆਪਾਂ ਸਾਰੇ ਦੇਖੋ ਆਪਣੇ ਭਰਾ ਨੇ ਸਾਰੇ, ਐਵੇਂ ਗਿੱਪੀ ਗਰੇਵਾਲ, ਬੱਬੂ ਮਾਨ ਆ, ਹਨਾ, ਉਹ ਦਰਖਤ ਲਾਉਣ ਦੀਆਂ ਵੀਡੀਓਜ਼ ਜੇ ਆਪ ਪਾ ਦੇਣ, ਹਾਂਜੀ, ਤੇ ਉਹ ਜੇ ਇੰਨੀ ਕੁ ਗੱਲ ਕਹਿ ਜਾਣ ਵੀ ਮੇਰੇ ਫੋਲੋਅਰਸ ਹੋ, ਮੇਰੇ ਭਰਾਵੋ, ਵੀ ਤੁਸੀਂ ਦਰਖਤ ਲਾ ਕੇ ਮੈਨੂੰ ਵੀਡੀਓ ਟੈਗ ਕਰੋ, ਉਹਨਾਂ ਨੇ ਇੰਨੀ ਗੱਲ ਕਹਿਣ ਤੇ ਪੰਜਾਬ ਹਰਿਆ ਭਰਿਆ ਹੋ ਜੂ। ਸਮਾਂ ਖਰਾਬ ਆ ਰਿਹਾ ਹੈ। ਜੇ ਦੇਖੋ ਅੱਗੇ ਫਿਲਮਾਂ ਉਹਨਾਂ ਦੀਆਂ ਤਾਂ ਚੱਲਣਗੀਆਂ ਜੇ ਆਕਸੀਜਨ ਰਹੂਗੀ। ਸਿੱਧੀ ਗੱਲ। ਕਹਿੰਦਾ ਵੀ ਸਾਰੇ ਕੰਮ ਤਾਂ ਹੋਣੇ ਜੇ ਆਕਸੀਜਨ ਰਹੂਗੀ, ਆਕਸੀਜਨ ਤਾਂ ਰਹੂਗੀ ਜੇ ਦਰਖਤ ਰਹਿਣਗੇ। ਇਹ ਸਿੰਗਰਸ ਨੂੰ ਕੋਈ ਸ਼ੱਕ ਨਹੀਂ, ਬਹੁਤ ਸਟੂਡੈਂਟਸ ਸਾਰੇ ਫੋਲੋ ਕਰਦੇ ਆ, ਆਪਾਂ ਵੀ ਫੋਲੋ ਕਰਦੇ ਆ, ਠੀਕ ਆ, ਵੀ ਇਹ ਸਾਰੇ ਵੀ ਦੇਖੋ 3 ਮਹੀਨੇ ਦੀ ਗੱਲ ਆ, ਸਾਰਾ ਸਾਲ ਆਪਣੇ ਸ਼ੋਅ, ਆਪਣੀਆਂ ਫਿਲਮਾਂ, ਆਪਣੇ ਗਾਣੇ ਜਿਹੜੇ ਮਰਜ਼ੀ ਚਲਾਉਣ, ਆ 3 ਮਹੀਨੇ।